ਦੱਲੇਵਾਲ ਸਾਹਿਬ ਅਗੀ ਆਗੇ ਤੇਰੇ ਭਰਾ ਅਸੀਂ ਤੈਨੂੰ ਜਿਉਂਦਾ ਸ਼ਹੀਦ ਮੰਨ ਲਿਆ ਤੂੰ ਉਦਣੇ ਹੀ ਮਰ ਗਿਆ ਸੈਂ ਜਿੱਦਣ 26 ਨਵੰਬਰ ਨੂੰ ਤੂੰ ਬੈਠਾ ਸੀ ਦੱਲੇਵਾਲ ਤੂੰ ਉਸ ਦਿਨ ਸ਼ਹੀਦ ਹੋ ਗਿਆ 26 ਨਵੰਬਰ ਨੂੰ ਅਸੀਂ ਮੰਨ ਲਿਆ ਤੈਨੂੰ ਪਰ ਸਰੀਰ ਕਰਕੇ ਅਸੀਂ ਤੇਰੀ ਮੌਤ ਨਹੀਂ ਵੇਖ ਸਕਦੇ ਅਸੀਂ ਸਾਰੇ ਭਰਾ ਤੇਰੇ ਕੋ ਆਏ ਆ ਸਰਕਾਰ ਮਾਰਨਾ ਚਾਹੁੰਦੀ ਐ ਅਸੀਂ ਭਰਾਵਾਂ ਨੇ ਤੈਨੂੰ ਮਰਨ ਨਹੀਂ ਦੇਣਾ ਤੂੰ ਹੰਝਲ ਸ਼ੁਰੂ ਕਰ ਅਸੀਂ ਤੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਐਮਐਸਪੀ ਲੈਣ ਲਈ ਦਿੱਲੀ ਫਤਿਹ ਕਰਕੇ ਲਾਵਾਂਗੇ ਇਹ ਦਿੱਲੇਵਾਲ ਸਾਹਿਬ ਗੱਲ ਨਾ ਸੁਣਦੇ ਨਾ ਮੰਨਦੇ ਅਸੀਂ ਦਿੱਲੇਵਾਲ ਸਾਹਿਬ ਦਾ ਕਸੂਰ ਜ਼ਰੂਰ ਕੱਢਦੇ ਵੀ ਗਲਤ ਹੈ ਠੀਕ ਹੈ ਉਹ ਘਰੇ ਬੈਠੀ ਸਲਾਮਤ ਰਹੀ ਜੇ ਤੇਰੇ ਬੈਠੇ ਵੀਡੀਓ ਪਾ ਕੇ ਕੀ ਦਿਖਦੇ ਹੋ ਮੌਤ ਪੰਜ 10 ਲੱਖ ਦਾ ਭੋਗ ਤੇ ਕੱਠ ਕਰ ਜਿਹੜਾ ਹੋ ਉਹ ਮਰਦਿਆਂ ਦਾ ਕੱਠ ਤਾਂ ਹੋ ਮਰਦਾਂ ਦਾ ਨਹੀਂ ਮਰਦਾਂ ਦਾ ਬੈਠਾ ਹੈ ਭੋਗ ਤੇ 10 ਲੱਖ ਦਾ ਕੱਠ ਮਰਦਿਆਂ ਦਾ ਹੋ ਮਰਦਾਂ ਦਾ ਮਰਨ ਤੋਂ ਪਹਿਲਾਂ ਚਾਹੀਦਾ ਜਿਹੜਾ ਹੁਣ ਬੈਠਾ ਹੋਇਆ ਹੈ ਮੈਂ ਕਿਸਾਨ ਜਿੱਥੇ ਬੰਦੀਆਂ ਨੂੰ ਬੇਨਤੀ ਕਰਦਾ ਹਾਂ ਅੱਜ ਮਾਈ ਭਾਗੋ ਬਣ ਕੇ ਕਹਿ ਰਹੇ ਆਂ ਚੂੜੀਆਂ ਪਾ ਲੋ ਜਾਂ ਸੁੱਖਣਾ ਸੁਵਾ ਕੇ ਘਰੇ ਬਹਿ ਜਾਓ ਜਾਂ ਫਿਰ ਭਾਈ ਮਹਾ ਸਿੰਘ ਬਣ ਕੇ ਮੈਦਾਨੇ ਜੰਗ ਦੇ ਵਿੱਚ ਆ ਜਾਓ ਨਰਾਜ਼ਗੀਆਂ ਬਾਦ ਵਿੱਚ ਦੂਰ ਕਰ ਲਵਾਂਗੇ ਨਰਾਜ਼ਗੀਆਂ ਬਾਦ ਚ ਦੂਰ ਕਰਾਂਗੇ ਮੈਂ ਕਹਿੰਦਾ ਤੁਸੀਂ ਮੇਰਾ ਬਿਲਕੁਲ ਨਾ ਨਾ ਬੋਲੋ ਮੈਨੂੰ ਟਾਈਮ ਵੀ ਨਾ ਦਿਓ ਅਰ ਆਵਾਜ਼ ਜ਼ਰੂਰ ਮਾਰਿਓ ਆਜੋ ਮੈਂ ਸਾਹਮਣੇ ਤੱਪੜ ਤੇ ਬਹਿ ਕੇ ਤੁਹਾਡੇ ਲਈ ਹਾ ਦਾ ਨਾਰਾ ਮਾਰੂ ਕਿਸਾਨ ਜਿੱਥੇ ਬੰਦੀਆਂ ਨੂੰ ਵੀ ਬੇਇਨਤੀ ਕਰਦਾ ਏ ਜਿੰਨੇ ਆਏ ਨੇ ਜੀ ਆਇਆਂ ਨੂੰ ਤੁਹਾਡਾ ਇੱਕ ਇੱਕ ਕਦਮ ਸਿਰ ਮੱਥੇ ਇਹ ਡੱਲੇਵਾਲ ਸਾਭ ਦੀ ਫਤਿਹ ਨਹੀਂ ਇਹ ਤੁਹਾਡੀ ਫਤਿਹ ਹੋਣੀ ਡੱਲੇਵਾਲ ਤਾਂ ਇੱਕ ਸੇਵਾਦਾਰ ਹੈ ਤੁਹਾਡਾ ਹੁਕਮ ਵਜ਼ਾਰਿਆ ਹੈ ਗੁਰੂ ਤੇਗ ਬਹਾਦਰ ਸਾਹਿਬ ਦਾ ਪੱਲਾ ਫੜੀ ਬੈਠਾ ਹੈ ਅਰਦਾਸ ਕਰਿਆ ਮੇਰੀ ਤੋਰ ਨਿਭ ਜਾਏ ਮੈਂ 19 ਤਰੀਕ ਨੂੰ ਮਿਲਿਆ ਇੱਕੋ ਮਿੰਟ ਵਾਸਤੇ ਮਤੂਰ ਬਹਿ ਕੇ ਅਰਦਾਸ ਕਰ ਰਿਹਾ ਸਾਂ ਅਰਦਾਸ ਸੁਣ ਕੇ ਅੱਖ ਖੋਲ ਲੀ ਦੱਲੇਵਾਲ ਸਾਹਿਬ ਨੇ ਮੈਂ ਕਿਹਾ ਕੁਛ ਕਹਿਣੇ ਕਹਿੰਦੇ ਮੇਰੀ ਦੇਖ ਕਰਾ ਦਿਓ ਸੱਚਖੰਡ ਦਰਬਾਰ ਸਾਹਿਬ ਕਾਤੇ ਵਾਸਤੇ ਮੇਰੀ ਤੋਰ ਨਿਬਜਾਏ ਅੱਜ ਸਵੇਰੇ ਅੰਮ੍ਰਿਤ ਵੇਲੇ ਅਸੀਂ ਅਰਦਾਸ ਕਰਕੇ ਆਏ ਦੱਲੇਵਾਲ ਸਾਹਿਬ ਵੱਲੋਂ ਬੋਲੇ ਸੋ ਨਿਹਾਲ ਟੋੜ ਨਿਭਗੇ ਮੈਂ ਕੇ ਦੱਲੇ ਬਾਦ ਸੰ ਟੋੜ ਤਾਂ ਨਿਭ ਗਈ ਤੁਸੀਂ ਮੰਨ ਲਿਆ ਮੈਂ ਸ਼ਹੀਦ ਹਾਂ ਅਸੀਂ ਤੁਹਾਨੂੰ ਮੰਨ ਲਿਆ ਤੁਸੀਂ ਜਿੰਦਾ ਸ਼ਹੀਦ ਹੋ ਜਿੰਦਾ ਸ਼ਹੀਦ ਕਿੰਨੇ ਕ ਮੰਦੇ ਹੱਥ ਖੜੇ ਕਰੋ ਗੋਲੇ ਸੋਨੇ ਸਰੀਰ ਕਰਕੇ ਜਿਉਂਦਾ ਕਿੰਨਾ ਕੁ ਵੇਖਣੇ ਚਾਹੁੰਦੇ ਹੋ ਵੀ ਹੱਥ ਖੜੇ ਕਰੋ ਅਸੀਂ ਦਲੇਵਾਲ ਸਭ ਨੂੰ ਸਰੀਰ ਕਰਕੇ ਮਰਨ ਨਹੀਂ ਦੇਣਾ ਜਿਉਂਦਾ ਰੱਖਣਾ ਉਹਦੇ ਸਾਹਾਂ ਚ ਸਾਹ ਪਾਉੜੇ ਇਹ ਜਰਨੈਲ 75 ਦਿਨਾਂ ਤੋਂ ਬਿਨਾਂ ਅੰਨ ਜਲ ਤੋਂ ਬੈਠਾ ਹੋਇਆ ਸਾਡੇ ਅੰਦਰ ਨੂੰ ਆਂਦਰਾਂ ਸਰਦੀਆਂ ਨੇ ਪਰ ਮਜਬੂਰ ਬੰਨਿਆ ਹੋਇਆ ਸਾਨੂੰ ਅਸੀਂ ਹੁਕਮ ਚਾ ਜਬਰ ਦਾ ਮੁਕਾਬਲਾ ਸਬਰ ਨਾਲ ਕਰਨਾ ਤਾਂ ਬੈਠੇ ਹੋਏ ਆ ਵਰਨਾ ਹੁਣ ਨੂੰ ਤਾਂ ਇਹ ਬਾਬਾ ਬੰਦਾ ਸਿੰਘ ਬਹਾਦਰ ਬਣ ਕੇ ਕੀ ਕੁਝ ਕਰਾਉਣਾ ਸੀ ਇਹਨਾਂ ਨੇ ਹੁਕਮ ਸੀ ਜਬਰ ਦਾ ਮੁਕਾਬਲਾ ਸਬਰ ਨਾਲ ਕਰਨਾ ਹੈ ਚਿੱਠੀ ਤੁਹਾਡੇ ਕੋਲ ਹੈ ਸਾਰਿਆਂ ਦੇ ਜੇ ਡੀ ਡੱਲੇਵਾਲ ਸਾਹਿਬ ਨੇ ਸੁਪਰੀਮ ਕੋਰਟ ਨੂੰ ਲਿਖੀ ਤੇ ਸੁਪਰੀਮ ਕੋਰਟ ਸਾਹਿਬ ਤੁਹਾਨੂੰ ਬੇਨਤੀ ਕਰਦਾ ਹੈ ਮੀਡੀਆ ਦੇ ذریعے ਵੱਧ ਤੋਂ ਵੱਧ ਆਵਾਜ਼ ਨੂੰ ਸੁਪਰੀਮ ਕੋਰਟ ਦੇ ਜੱਜ ਤੱਕ ਪਹੁੰਚਾ ਦਿਓ ਇਹ ਦਨਾਮੇ ਜਿਹੜੇ ਭਰ ਕੇ ਦਿੱਤੇ ਨੇ ਮੋਦੀ ਸਰਕਾਰ ਨੇ ਜੇ ਮੋਦੀ ਸਰਕਾਰ ਮੁਕਰ ਗਈ ਹੈ ਉਹਨਾਂ ਤੇ ਮੁਕੱਦਮਾ ਦਰਜ ਕਰਕੇ ਤੇ ਸਰਕਾਰ 'ਤੇ ਦਖਲ ਕੀਤੀ ਜਾਏ ਮੁਵੱਤਲ ਕੀਤੀ ਜਾਏ ਜਾਂ ਤੁਰੰਤ ਅੰਮੈਸਾਪੀ ਕਿਸਾਨੀ ਮੰਗਾ ਲਾਗੂ ਕਰਕੇ ਢੱਲੇਵਾਲ ਸਾਭ ਨੂੰ ਉਹਨਾਂ ਦਾ ਵਰਤ ਤੋੜ ਕੇ ਜਿਉਂਦਾ ਰਹਿਣ ਲਈ ਅਗਲੇਰੀ ਕਾਰਵਾਈ ਕੀਤੀ ਜਾਵੇ